Aam Aadmi Party ਦੀ ਅਗਵਾਈ ਵਾਲੀ ਭਗਵੰਤ ਮਾਨ ਸਰਕਾਰ ਵਿੱਚ ਨੰਬਰ 2 ਕੌਣ ਹੈ, ਇਹ ਮੁੱਦਾ ਬਹੁਤ ਭਖਿਆ ਹੋਇਆ ਹੈ। ਵੈਸੇ ਤਾਂ 2 ਨੰਬਰ ਦੇ ਕੰਮ ਅਤੇ ਧੰਦਿਆਂ ਤੋਂ ਸ਼ਰੀਫ ਬੰਦਾ ਦੂਰ ਹੀ ਰਹਿੰਦਾ ਹੈ, ਪਰ ਸੱਤਾਧਾਰੀ aam aadmi party ਦੀ ਸਰਕਾਰ ਵਿੱਚ ਰੌਲਾ ਇਸੇ ਨੰਬਰ ਦਾ ਚੱਲ ਰਿਹਾ ਹੈ। ਹੁਣ ਕੁਰਸੀ ਤਾਂ 2 ਨੰਬਰ ਵਾਲੀ ਇੱਕ ਹੈ, ਪਰ ਇਸ ਉੱਤੇ ਬੈਠਣ ਲਈ ਅੜੇ ਹੋਏ ਨੇ ਪੰਜਾਬ ਪ੍ਰਧਾਨ aman arora ਅਤੇ ਖਜ਼ਾਨਾ ਮੰਤਰੀ harpal singh cheema। ਰੌਲਾ ਤਾਂ ਹੁਣ ਮੌਜੂਦਾ ਕੁਰਸੀ ਤੋਂ ਉੱਠ ਕੇ CM ਵਾਲੀ ਕੁਰਸੀ ਉੱਤੇ ਬੈਠਣ ਦਾ ਵੀ ਪੈ ਚੱਲਿਆ ਸੀ, ਪਰ ਲਾਗ ਦੀ ਬਿਮਾਰੀ ਵਧਣ ਤੋਂ ਪਹਿਲਾਂ ਹੀ ਪਾਰਟੀ ਅਤੇ ਇਸ ਦੀ ਹਾਈ ਕਮਾਨ ਲੱਗਦਾ ਸੰਭਲ ਗਈ। ਭਾਰਤੀ ਜਨਤਾ ਪਾਰਟੀ ਨੇ ਅੱਜ ਇਸ 2 ਨੰਬਰ ਵਾਲੀ ਸਿਆਸੀ ਲੜਾਈ ਨੂੰ ਹੀ ਨੰਗਾ ਕਰ ਦਿੱਤਾ। ਹਿੰਦੀ ਵਿੱਚ ਆਮ ਹੀ ਕਿਹਾ ਜਾਂਦਾ ਹੈ ਕਿ ਬਦਲੇ ਬਦਲੇ ਸੇ ਹਜ਼ੂਰ ਨਜ਼ਰ ਆਤੇ ਹੈਂ। ਕੁਝ ਇਸੇ ਤਰ੍ਹਾਂ ਹੁਣ aman arora ਤੱਕਲੇ ਵਰਗੇ ਸਿੱਧੇ ਹੋਏ ਲੱਗਦੇ ਨੇ। CM ਦੀ ਰਿਹਾਇਸ਼ ਵਾਲੀ ਘਟਨਾ ਤੋਂ ਬਾਅਦ ਬੇਇੱਜ਼ਤੀ ਤਾਂ ਕਾਫੀ ਹੋਈ, ਪਰ ਫਾਇਦਾ ਸਬਰ ਦਾ ਘੁੱਟ ਭਰਨ ਵਿੱਚ ਹੀ ਸਮਝਿਆ। ਉਹ ਤਾਂ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੀ ਸੋਸ਼ਲ ਮੀਡੀਆ ਉੱਤੇ ਪਾਈ ਜਾਂਦੀ ਹਰੇਕ ਪੋਸਟ ਨੂੰ ਸਭ ਤੋਂ ਪਹਿਲਾਂ ਸ਼ੇਅਰ ਕਰਨ ਨੂੰ ਆਪਣੀ ਡਿਊਟੀ ਸਮਝਣ ਲੱਗੇ ਨੇ। ਕੱਲ੍ਹ ਤੱਕ ਨੰਬਰ 2 ਉੱਤੇ ਖੁਦ ਨੂੰ ਸਮਝਦੇ ਹੋਏ ਮੁੱਖ ਮੰਤਰੀ ਦੀ ਕੁਰਸੀ ਨੂੰ ਨੇੜੇ ਕਰਨ ਵਿੱਚ ਲੱਗੇ ਹੋਏ aman arora ਵਿੱਚ ਵੀ ਬਦਲਾਅ ਜਲਦ ਆ ਗਿਆ ਹੈ। ਵੈਸੇ ਉਹਨਾਂ ਨੂੰ ਜਥੇਬੰਦਕ ਢਾਂਚਾ ਮਜ਼ਬੂਤ ਕਰਨ ਦੀ ਉਮੀਦ ਨਾਲ ਪੰਜਾਬ ਇਕਾਈ ਦਾ ਪ੍ਰਧਾਨ ਬਣਾਏ ਜਾਣ ਦਾ ਕੋਈ ਬਹੁਤਾ ਫਾਇਦਾ ਨਹੀਂ ਹੋਇਆ। ਕੈਬਨਿਟ ਮੰਤਰੀ ਹੋਣ ਕਰਕੇ ਤੇ ਆਹ 2 ਨੰਬਰ ਅਤੇ ਮੁੱਖ ਮੰਤਰੀ ਵਾਲੀ ਕੁਰਸੀ ਦੇ ਸੁਪਨੇ ਲੈਣ ਕਰਕੇ ਵੀ ਉਹ aam aadmi party ਦਾ ਹੇਠਲੇ ਪੱਧਰ ਤੱਕ ਢਾਂਚਾ ਮਜ਼ਬੂਤ ਨਹੀਂ ਕਰ ਸਕੇ। ਇੱਕ ਗੱਲ ਪੱਲੇ ਬੰਨ੍ਹ ਲਓ, bjp 2027 ਵਿੱਚ ਪੰਜਾਬ ਅੰਦਰ ਵੱਡੀ ਤਿਆਰੀ ਨਾਲ ਆ ਰਹੀ ਹੈ। ਸਭ ਤੋਂ ਵੱਧ ਪੈਸੇ ਅਤੇ ਪਾਵਰ ਵਾਲੀ ਇਸ ਪਾਰਟੀ ਨੇ ਅੰਦਰ ਖਾਤੇ ਜੋ ਤਿਆਰੀ ਵਿੱਢ ਰੱਖੀ ਹੈ, ਉਹ ਆਮ ਬੰਦੇ ਦੀ ਸੋਚ ਤੋਂ ਵੀ ਪਰੇ ਹੈ। ਅਗਲੇ 1 ਸਾਲ ਦੌਰਾਨ ਪੰਜਾਬ ਅੰਦਰ ਵੱਡੀ ਸਿਆਸੀ ਉਥਲ-ਪੁਥਲ ਹੋਣੀ ਤੈਅ ਹੈ। ਭਾਜਪਾ ਦੀ ਇਹ ਤਿਆਰੀ ਸੱਤਾਧਾਰੀ aam aadmi party ਲਈ ਤਾਂ ਘਾਤਕ ਹੋਣੀ ਹੈ, ਇਹ ਸੱਤਾ ਵੱਲ ਵਧ ਰਹੀ congress ਦੇ ਰਾਹ ਵਿੱਚ ਵੀ ਵੱਡਾ ਅੜਿੱਕਾ ਖੜ੍ਹਾ ਕਰ ਸਕਦੀ ਹੈ। ਪੰਜਾਬ ਭਾਜਪਾ ਦੇ ਪ੍ਰਧਾਨ sunil jakhar ਦੇ ਅੱਜ ਵਾਲੇ ਤੇਵਰ ਇੱਧਰ ਨੂੰ ਹੀ ਇਸ਼ਾਰਾ ਕਰਦੇ ਨੇ। ਜਲੰਧਰ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ, ਸਾਬਕਾ ਮੰਤਰੀ ਮਨੋਰੰਜਨ ਕਾਲੀਆ ਅਤੇ ਹੋਰ ਭਾਜਪਾ ਲੀਡਰਸ਼ਿਪ ਦੀ ਮੌਜੂਦਗੀ ਵਿੱਚ ਮੀਡੀਆ ਨਾਲ ਗੱਲਬਾਤ ਕਰਦੇ ਹੋਏ sunil jakhar ਨੇ ਇਹਨਾਂ ਦੋਹਾਂ ਪਾਰਟੀਆਂ ਦੇ ਆਗੂਆਂ ਨੂੰ ਇੱਕੋ ਰੱਸੇ ਬੰਨ੍ਹ ਲਿਆ। ਉਹਨਾਂ ਆਖਿਆ ਕਿ ਮੁੱਖ ਮੰਤਰੀ ਅਤੇ aam aadmi party ਬੱਸਾਂ ਦੀਆਂ ਵਾਢੀਆਂ ਵਰਗੀਆਂ ਗੱਲਾਂ ਕਰਕੇ congress ਨੂੰ ਹੀ ਡਰਾ ਸਕਦੇ ਨੇ। ਭਾਜਪਾ ਅਜਿਹੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੀ ਨਹੀਂ, ਉਲਟਾ ਭਾਜਪਾ ਤਾਂ ਸ਼ੇਰ ਨੂੰ ਸਵਾ ਸ਼ੇਰ ਬਣ ਕੇ ਟੱਕਰੂ। ਉਹਨਾਂ ਇੱਕ ਪਾਸੇ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੈਲੰਜ ਕਰ ਦਿੱਤਾ, ਦੂਜੇ ਪਾਸੇ ਕੈਬਨਿਟ ਮੰਤਰੀ hardeep singh mundian ਨੂੰ ਰੋਣ ਵਾਲਾ ਕੰਮ ਫੇਰ ਕਰ ਦਿੱਤਾ। ਉਹਨਾਂ ਆਖਿਆ ਕਿ ਮੰਤਰੀ ਮੁੰਡੀਆਂ ਦੇ ਦਿਲ ਨੂੰ ਉਹਨਾਂ ਦੇ ਕਹੇ ਬੋਲਾਂ ਕਰਕੇ ਠੇਸ ਪੁੱਜੀ ਹੈ, ਜਿਸ ਦਾ ਉਹਨਾਂ ਨੂੰ ਅਫਸੋਸ ਹੈ, ਪਰ ਇਹ ਅਫਸੋਸ ਵੀ ਉਹਨਾਂ ਚਪੇੜ ਮਾਰਨ ਵਰਗਾ ਕੀਤਾ। sunil jakhar ਨੇ ਆਖਿਆ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਖੁਦ ਆਪਣੇ ਮੰਤਰੀਆਂ ਦੇ ਮਹਿਕਮੇ ਯਾਦ ਨਹੀਂ ਹੋਣੇ। ਉਹਨਾਂ ਆਖਿਆ ਕਿ ਰੌਲਾ ਤਾਂ aam aadmi party ਵਿੱਚ ਨੰਬਰ 2 ਦਾ ਚੱਲਦਾ ਹੈ। harpal singh cheema ਅਤੇ aman arora ਦੋਵੇਂ 2 ਲਈ ਲੜਦੇ ਹੋਏ ਮੁੱਖ ਮੰਤਰੀ ਦੀ ਕੁਰਸੀ ਭਾਲਦੇ ਨੇ। ਫਿਰ ਉਹਨਾਂ hardeep singh mundian ਦੇ ਪੈਰਾਂ ਹੇਠੋਂ ਜ਼ਮੀਨ ਖਿੱਚਣ ਵਰਗੀ ਗੱਲ ਕਰ ਦਿੱਤੀ।
sunil jakhar ਨੇ ਪੁੱਛਿਆ ਕਿ ਗੁਰਦੀਪ singh ਮੁੰਡੀਆਂ ਇਸੇ ਕੈਬਨਿਟ ਮੰਤਰੀ ਦਾ ਭਰਾ ਹੈ, ਜਿਸ ਦਾ ਨਾਂ ਨਜਾਇਜ਼ ਮਾਈਨਿੰਗ ਸਣੇ ਕਈ ਹੋਰ ਦੋ ਨੰਬਰ ਦੇ ਧੰਦਿਆਂ ਵਿੱਚ ਬੋਲਦਾ ਹੈ।
ਸਭ ਮੁੱਖ ਮੰਤਰੀ ਜੀ ਬਿਮਾਰ ਸੀ, ਮੈਂ ਮੰਨ ਲਿਆ ਬਿਮਾਰ ਸੀਗੀ। ਮੈਂ ਇਹਨਾਂ ਕੰਮਾਂ 'ਚ ਨਹੀਂ ਜਾਂਦਾ ਵੀ ਕਿਉਂ ਬਿਮਾਰ ਸੀ ਜਾਂ ਨਾਰਾਜ਼ ਸੀ ਜਾਂ ਕੋਈ, ਉਹ ਉਹਨਾਂ ਦਾ ਨਿੱਜੀ ਮਸਲਾ ਹੈ। ਹੋ ਸਕਦਾ ਘਰੇ ਰੌਲਾ, ਘਰੇ ਤਾਂ ਹੀ ਆਂਚ ਆ ਗਈ, ਇਸ ਕਰਕੇ ਨਾਰਾਜ਼ ਹੋਣ। ਨਹੀਂ, ਮੈਂ ਬਿਮਾਰ ਮੰਨਦਾ, ਬਿਮਾਰ ਸੀਗੇ ਜੀ। ਉਹਨਾਂ ਦੀ ਜਿਹੜੀ ਹੈ ਨਬਜ਼ ਘਟ ਗਈ ਸੀ, ਉਹ ਪਲਸ ਰੇਟ ਘਟ ਗਿਆ ਸੀਗਾ, ਹੁਣ ਠੀਕ ਹੋ ਗਿਆ, ਅੱਛੀ ਗੱਲ ਹੈ, ਮੁਬਾਰਕ ਉਹਨਾਂ ਨੂੰ। ਮੁੱਖ ਮੰਤਰੀ ਦੇ ਬਾਅਦ ਪ੍ਰੋਟੋਕੋਲ ਦੇ ਹਿਸਾਬ ਨਾਲ ਬੜਾ ਫਰਕ ਪੈਂਦਾ ਸਾਹਿਬ। ਸੀਨੀਅਰਟੀ ਕਿਹੜੇ ਮਿਨਿਸਟਰ ਦੀ, ਮੈਨੂੰ ਆਹ ਦੱਸ ਦਿਓ ਸਾਹਿਬ, ਸ਼ਾਇਦ ਮੈਂ ਕਮਲਾ, ਮੈਨੂੰ ਪਤਾ ਨਹੀਂ। ਨੰਬਰ 2 ਕਿਹਦੀ ਹੈ? harpal cheema ਜੀ। ਉਹਦਾ ਰੌਲਾ ਪਿਆ ਖੜਾ ਸੀ ਵਿਚਾਲੇ, ਕਹਿੰਦੇ ਸੀਗੇ aman arora ਜੀ ਵੀ ਆ ਹੈਗੇ, ਮੈਂ ਨੰਬਰ 2 ਆ, ਕਹਿੰਦੇ ਨਹੀਂ, ਨੰਬਰ 2 ਤਾਂ ਚੀਮਾ ਸਾਹਿਬ ਹੈ। ਉੱਥੇ ਕਿਹਨੂੰ ਹੋਣਾ ਚਾਹੀਦਾ ਸੀਗਾ ਸਾਹਿਬ? ਵੇਅਰ ਵਾਜ਼ harpal cheema ਜੀ? ਉਹਨਾਂ ਨੂੰ ਤਾਂ ਪਤਾ ਹੈ, SDRF ਦਾ ਪਤਾ ਉਹਨਾਂ ਨੂੰ, ਉਹਨਾਂ ਨੂੰ ਤਾਂ ਪੈਸੇ ਦਾ ਪਤਾ, ਉਹਨੂੰ 60,000 ਦਾ ਵੀ ਪਤਾ ਹੋਣਾ ਵੀ ਇਹ 60,000 ਕਾਹਦੇ ਮੰਗ ਰਿਹਾ ਮੈਂ। ਚੀਫ ਫਾਈਨਾਂਸ ਮਿਨਿਸਟਰ ਹੈ। ਭੇਜਿਆ ਕਿਹਨੂੰ? ਖੁੱਡੀਆਂ ਸਾਹਿਬ ਨੂੰ। ਖੁੱਡੀਆਂ ਸਾਹਿਬ ਦੀ ਸੀਨੀਅਰਟੀ ਮੈਨੂੰ ਪਤਾ ਨਹੀਂ, ਮੇਰੇ ਤਾਂ ਭਰਾ, ਮੇਰੇ ਤਾਂ ਪੁਰਾਣੇ ਕੁਲੀਗ ਰਹੇ ਸਾਹਿਬ, I have highest regard for him. ਪਰ ਮੈਂ ਉਹਨਾਂ ਤੋਂ ਆਹ ਐਕਸਪੈਕਟ ਕਰਾਂ, ਹੁਣ ਮੇਰੇ ਵਰਗੇ ਕਮਲੇ ਨੂੰ ਖੜਾ ਕਰ ਦੇਣ ਉੱਥੇ ਜਾ ਕੇ, ਜਦੋਂ ਹਿਸਾਬ ਦੱਸ, ਮੈਂ ਕਿੱਧਰੋਂ ਦੱਸੂਗਾ ਸਾਹਿਬ? ਮੇਰੇ ਤੋਂ ਖੇਤੀਬਾੜੀ ਦਾ ਪੁੱਛ ਲਓ, ਮੈਂ ਦੱਸ ਦੂੰਗਾ। ਮੈਂ ਉਹ ਸਿੱਟਾ ਨਾਲ ਲੈ ਕੇ ਗਿਆ, ਮੈਂ ਆਹ ਦੇਖ ਲਓ ਜੀ, ਆਹ ਸਾਡਾ ਝੋਨਾ ਹੈ ਸਾਰਾ, ਇਹਦੇ ਜੜ੍ਹਾਂ 'ਚ ਪਾਣੀ ਇੰਨੇ ਦਿਨ ਆ ਕੇ ਖੜ ਗਿਆ। ਜਿੱਥੇ ਪਾਣੀ ਖੜ ਜੇ ਜੜ੍ਹਾਂ 'ਚ, ਕੁਛ ਨਹੀਂ ਹੁੰਦਾ ਉੱਥੇ। ਮੈਂ ਦੱਸਿਆ, ਮੈਂ ਕਿਹਾ ਜੀ ਸਾਡੇ ਆਹ ਝੋਨੇ ਦੀ ਜੜ੍ਹਾਂ 'ਚ ਪਾਣੀ ਖੜ ਗਿਆ ਤੇ ਪੰਜਾਬ ਦੀ ਜੜ੍ਹਾਂ 'ਚ 5 ਸਾਲ ਵਾਸਤੇ ਆਪ ਆ ਕੇ ਬਹਿ ਗਈ, ਕੁੰਡਾ ਪੰਜਾਬ ਦਾ ਵੀ ਕਰਤਾ ਇਹਨਾਂ ਨੇ, ਕੁਛ ਨਹੀਂ ਹੋਣਾ ਇੱਥੇ। ਪਰ ਦੂਜੇ ਮੰਤਰੀ ਭੇਜਤੇ ਮੁੰਡੀਆਂ ਸਾਹਿਬ। ਮੁੰਡੀਆਂ ਸਾਹਿਬ ਤੋਂ ਮੈਂ ਮਾਫੀ ਚਾਹੂੰਗਾ, I am really regret ਵੀ ਉਹਨਾਂ ਦੀ ਕਿਤੇ ਮੇਰੀ ਭਾਵਨਾ ਨੂੰ ਠੇਸ ਲੱਗਿਆ, ਸੁਨੀਲ ਨੇ ਮੇਰੀ ਬੇਇੱਜ਼ਤੀ ਕਰਤੀ। ਮੁੰਡੀਆਂ ਸਾਹਿਬ, I have highest regard for you. ਮੇਰੀ ਕਦੇ ਮੁਲਾਕਾਤ ਉਹਨਾਂ ਨਾਲ ਨਹੀਂ ਹੋਈ ਤੇ ਨਾ ਹੀ ਮੈਂ ਕਿਹਾ ਮੈਂ ਉਹਨਾਂ ਨੂੰ ਜਾਣਦਾ ਨਹੀਂ, ਮੈਂ ਕਿਹਾ ਮੁਲਾਕਾਤ ਮੇਰੀ ਨਹੀਂ ਹੋਈ, ਪਰ ਮੈਨੂੰ ਆਹ ਨਹੀਂ ਸੀ ਪਤਾ ਵੀ ਉਹਨਾਂ ਕੋਲ ਮਹਿਕਮਾ ਕਿਹੜਾ ਹੈ। ਕਿਉਂਕਿ ਜਦੋਂ ਨਾਮ ਆਇਆ ਖੁੱਡੀਆਂ ਸਾਹਿਬ ਤੇ ਮੁੰਡੀਆਂ ਸਾਹਿਬ ਜਾ ਰਹੇ, ਤੇ ਮੈਂ ਕਿਹਾ ਮੁੰਡੀਆਂ ਸਾਹਿਬ ਕਿਹੜੇ ਮਹਿਕਮੇ ਦੇ? ਅਰਬਨ ਦੇ ਹੈ। ਮੈਂ ਕਿਹਾ ਅਰਬਨ ਤਾਂ ਇੰਨਾ ਨੁਕਸਾਨ ਹੋਇਆ ਨਹੀਂ। ਫਿਰ ਉਹ ਮੈਂ ਕਢਾ ਕੇ ਲਿਸਟ ਦੇਖੀ, ਪਤਾ ਲੱਗਿਆ ਡਿਜ਼ਾਸਟਰ ਮੈਨੇਜਮੈਂਟ ਵੀ ਮਹਿਕਮਾ ਉਹਨਾਂ ਕੋਲ ਹੈ। So I really feel bad and I regret ਵੀ ਤੁਹਾਡੀ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਪਰ ਇੰਨੇ ਨਾਜ਼ੁਕ ਮਿਜ਼ਾਜ ਵੀ ਨਾ ਬਣੋ, ਕਿਉਂਕਿ ਜਿਹੜੀ ਸਰਕਾਰ 'ਚ ਕੰਮ ਕਰ ਰਹੇ ਹੋ ਉੱਥੇ ਮੰਤਰੀਆਂ ਨੂੰ ਨਹੀਂ ਪਤਾ। ਧਾਲੀਵਾਲ ਸਾਹਿਬ ਦੀ ਗੱਲ ਕਰੀ ਜਾਂਦਾ ਮੈਂ ਸਾਹਿਬ। ਧਾਲੀਵਾਲ ਸਾਹਿਬ ਆਪਣੇ ਮਹਿਕਮੇ ਪਿੱਛੇ ਲਿਖਦੇ ਹੁੰਦੇ ਸੀ NRI ਮਹਿਕਮਾ, ਬਾਅਦ 'ਚ ਪਤਾ ਲੱਗਿਆ NRI ਮਹਿਕਮਾ ਹੀ ਹੈ ਨਹੀਂ। 6 ਮਹੀਨੇ ਤੇ ਸਾਰੇ ਪੰਜਾਬ ਨੂੰ ਬੇਵਕੂਫ ਬਣਾਈ ਰੱਖਿਆ ਇਹਨਾਂ ਨੇ, ਉਦੋਂ ਤਾਂ ਕਿਸੇ ਨੇ ਮਹਿਸੂਸ ਨਹੀਂ ਕੀਤਾ। sunil jakhar ਨੇ ਪੁੱਛ ਲਿਆ ਵੀ ਇਹਨਾਂ ਕੋਲ ਮਹਿਕਮਾ ਕਿਹੜਾ ਹੈ। ਵੈਸੇ ਤਾਂ ਬੁਰਾ ਨਾ ਮੰਨਣ ਕਿਤੇ ਭਗਵੰਤ ਮਾਨ ਜੀ ਨੂੰ ਠੇਸ ਨਾ ਲੱਗ ਜੇ, ਬੜੇ ਭਾਵੁਕ ਹੈ, ਕਿਉਂਕਿ ਜਿਸ ਦਿਨ ਬਿਮਾਰ ਹੈ ਉਸ ਦਿਨ ਭਾਵੁਕ ਹੋ ਗਏ ਸੀ, ਉਸ ਤੋਂ ਪਹਿਲੇ ਦਿਨ।
ਉਸ ਦਿਨ ਭਾਵੁਕ ਹੋ ਗਏ ਸੀ, ਹੰਝੂ ਆ ਗਏ ਸੀਗੇ, ਬੜੇ ਭਾਵੁਕ ਹੋ ਗਏ। ਹੁਣ ਭਾਵੁਕ ਨਾ ਹੋ ਜਾਣ। ਭਗਵੰਤ ਮਾਨ ਜੀ, ਮੇਰਾ ਤੁਹਾਨੂੰ ਚੈਲੰਜ ਹੈ, ਜੇ ਕਿਤੇ ਸੁਣ ਰਹੇ ਹੋ ਤਾਂ ਬਾਅਦ 'ਚ ਤਾਂ ਪਤਾ ਨਹੀਂ ਲਿਸਟ ਕੱਢ ਲਓਗੇ, ਤਾਂ ਤੁਸੀਂ ਸਾਰੇ ਮੰਤਰੀਆਂ ਦੇ ਮਹਿਕਮੇ ਮੈਨੂੰ ਦੱਸ ਦਿਓ ਤਾਂ ਮੈਨੂੰ ਹੇਠਾਂ ਬਿਠਾ ਲਿਓ ਸਾਹਿਬ। ਮੈਂ ਉਹਨਾਂ ਦੇ ਨਾਮ ਵੀ ਦੱਸ ਦੇਣਾ ਕਿ ਮੁੱਖ ਮੰਤਰੀ ਸਾਹਿਬ ਦੇ ਆਪਣੇ ਮੰਤਰੀਆਂ ਦੇ ਨਾਮ ਦੱਸ ਦੇਣ ਪੂਰੇ ਵੀ ਕਿਹੜੇ ਕਿਹੜੇ ਮੇਰੇ ਮੰਤਰੀ ਹੈ, ਕਿਉਂਕਿ ਮਿਲਦਾ ਮੂੰਹ ਜ਼ਬਾਨੀ ਸਾਹਿਬ, ਮੂੰਹ ਜ਼ਬਾਨੀ ਨਹੀਂ ਪਤਾ ਸਾਹਿਬ। So I'm sorry, but I still regret ਅਗਰ ਮੁੰਡੀਆਂ ਸਾਹਿਬ ਨੂੰ ਅੱਜ ਭਗਵੰਤ ਮਾਨ ਜੀ ਨੇ ਬਿਆਨ ਦਿੱਤੇ ਹੈ ਪ੍ਰੈਸ ਕਾਨਫਰੰਸ 'ਚ, ਬੜਾ ਸੀਰੀਅਸ ਮਸਲਾ, ਇਹਦੇ ਵਿੱਚ ਪੈਣਾ ਨਹੀਂ ਚਾਹੀਦਾ, ਬਟ ਸੀਰੀਅਸਨੈਸ ਦੇ ਨਾਲ ਇੱਕ ਮਸਲਾ ਜੁੜਿਆ ਹੋਇਆ ਸਾਹਿਬ, ਇਸ ਕਰਕੇ ਮੈਂ ਕਹਿ ਰਿਹਾ। ਉਹਨਾਂ ਨੂੰ ਜਦੋਂ ਇਸ ਗੱਲ ਦਾ ਆਇਆ, ਪੱਤਰਕਾਰਾਂ ਨੇ ਪੁੱਛਿਆ, sunil jakhar ਨੇ ਕਿਹਾ ਜੀ ਮੈਂ ਤਾਂ ਮੁੰਡੀਆਂ ਜੀ ਦਾ ਮਹਿਕਮਾ ਹੀ ਨਹੀਂ ਜਾਣਦਾ। ਕਹਿੰਦੇ ਜਾਖੜ ਨੂੰ ਕਹੋ ਵੀ ਯਾਦ ਕਰ ਲਵੇ ਮੁੰਡੀਆਂ ਦਾ ਮਹਿਕਮਾ, ਕਿਉਂਕਿ ਅਸੀਂ ਮੁੜ ਕੇ ਵੀ ਆਉਣ ਵਾਲੇ ਹਾਂ। ਮੈਂ ਕਿਹਾ ਜੀ ਅਸੀਂ ਬਹੁਤ ਸਾਰੀਆਂ ਗੱਲਾਂ ਇਸ ਕਿਸਮ ਦੀਆਂ ਸੁਣਦੇ ਹਾਂ, ਵਿਧਾਨ ਸਭਾ 'ਚ ਬਹੁਤ ਹੁੰਦੀਆਂ ਨੇ। ਕੋਈ ਕਹਿੰਦਾ 25 ਸਾਲ ਅਸੀਂ ਰਾਜ ਕਰਾਂਗੇ, ਕੋਈ ਕਹਿੰਦਾ 50 ਸਾਲ ਕਰਦੇ ਹਾਂ, ਬਹੁਤ ਸਾਰੇ ਕਰਦੇ ਹੈ, ਆਏ ਹੈ ਚਲੇ ਗਏ ਹੈ, ਕੋਈ ਗੱਲ ਨਹੀਂ, ਆ ਜਾਣ, ਲੋਕਾਂ ਦਾ ਸਦਕੇ ਹੈ ਜੀ, ਲੋਕ ਜਿਹਨੂੰ ਲੈ ਕੇ ਆਣਗੇ। ਪਰ ਫਿਰ ਕਹਿੰਦੇ ਤੁਸੀਂ ਅਗਰ ਨਹੀਂ ਤੁਹਾਨੂੰ ਪਤਾ ਤਾਂ ਬੀਬੀ ਭੱਟਲ ਜੀ ਤੋਂ ਪੁੱਛ ਲਿਓ। ਜਦੋਂ ਉਹਨਾਂ ਨੇ ਆਹ ਗੱਲ ਕਹੀ ਨਾ, ਫਿਰ ਮੈਂ ਕਿਹਾ sunil jakhar ਪ੍ਰੈਸ ਕਾਨਫਰੰਸ 'ਚ ਚੱਲਿਆ, ਥੋੜਾ ਪਤਾ ਕਰ ਲਓ ਵੀ ਸ਼ਾਇਦ ਮੁੰਡੀਆਂ ਜੀ ਦੇ ਬਾਰੇ ਤੁਹਾਨੂੰ ਪੂਰਾ ਪਿਛੋਕੜ ਪਤਾ ਨਾ ਹੋਵੇ। ਮੈਂ ਪਤਾ ਕੀਤਾ ਸਾਹਿਬ, ਮੁੰਡੀਆਂ ਸਾਹਿਬ ਬੁਰਾ ਨਾ ਮੰਨਿਓ, ਉੱਥੇ ਇਲਾਕੇ 'ਚ ਤੁਹਾਡਾ ਨਾਮ ਘੱਟ ਬੋਲਦਾ hardeep singh mundian ਜੀ ਦਾ, ਤੇ ਤੁਹਾਡੇ ਭਰਾ ਗੁਰਦੀਪ singh ਮੁੰਡੀਆਂ ਜੀ ਦਾ ਨਾਮ ਬਹੁਤ ਬੋਲਦਾ ਹੈ। ਹੱਸੋ ਨਾ ਸਾਹਿਬ ਤੁਸੀਂ, ਆ ਜਿਹੜੀ ਚਿਹਰੇ ਤੇ ਮੁਸਕਾਨ ਹੈ ਆਹ ਗੱਲ ਦੱਸਦੀ ਨਹੀਂ। ਲੋਕਾਂ ਨੂੰ ਪੁੱਛੋ, ਲੋਕਾਂ ਨੇ ਧਰਨੇ ਲਾਏ ਸੀਗੇ। ਉਹ ਜਿਹੜਾ ਉੱਥੇ ਬੰਨ ਟੁੱਟਿਆ ਨਾ ਧੁੱਸੀ ਬੰਦ, ਉਹ ਮਾਈਨਿੰਗ ਦੇ ਵਿੱਚ ਸ਼੍ਰੀਮਾਨ ਜੀ ਦਾ ਨਾਮ ਬੋਲਦਾ ਹੈ, ਯਾਰਾਂ ਦਾ ਨਾਮ ਬੋਲਦਾ ਉੱਥੇ। ਐਵੇਂ ਨਾ ਖਾਤੇ ਫਰੋਲਣ ਦਾ ਕਹਿ ਦਿਆ ਕਰੋ, ਕਿਤੇ ਐ ਪਤਾ ਲੱਗਿਆ ਇੱਥੇ ਦੋ mla ਭਜਾ ਰੱਖਿਆ, ਫਿਰ ਤੀਜਾ ਭਜਾਣਾ ਪਵੇ, ਫਿਰ ਪੁਲਿਸ ਮਗਰ ਭੱਜੀ ਫਿਰਦੀ ਹੋਵੇ, ਕਿਉਂਕਿ ਅਸੀਂ ਖਾਤੇ ਸਾਰੇ ਫਰੋਲ ਕੇ ਲਿਆਵਾਂਗੇ। ਮਾਨ ਸਾਹਿਬ, ਆਹ congress ਪਾਰਟੀ ਨਹੀਂ ਜਿਹਨੂੰ ਡਰਾ ਕੇ ਤੁਸੀਂ ਬਿਠਾ ਲਓ ਵੀ ਬੱਸਾਂ ਦੇ ਖਾਤੇ ਖੋਲ ਲੂੰਗਾ। ਅਸੀਂ ਇਹ ਸਾਰੀਆਂ ਗੱਲਾਂ ਦੇ ਖਾਤੇ ਖੋਲਾਂਗੇ ਸਾਹਿਬ, ਸਾਰੀਆਂ ਗੱਲਾਂ ਦੇ ਹਿਸਾਬ ਦੇਣੇ ਪੈਣਗੇ। ਪਰ ਅੱਜ ਦੇ ਦਿਨ ਮੇਰਾ ਇਹ ਮੈਂ ਹਿਸਾਬ ਕਿਤਾਬ ਤਾਂ ਬਾਅਦ 'ਚ ਲਊਂਗਾ, ਅੱਜ ਤਾਂ ਮੇਰਾ ਇੱਕ ਮਿੰਟ ਸਾਹਿਬ, ਸਾਰੇ ਸਵਾਲਾਂ ਦਾ ਜਵਾਬ ਮੈਂ ਦੇਊਂਗਾ, ਪਰ ਮੇਰਾ ਇੱਕ ਸਵਾਲ ਭਗਵੰਤ ਮਾਨ ਜੀ ਨੂੰ ਹੈ। ਭਗਵੰਤ ਮਾਨ ਜੀ, ਇਹ ਸਵਾਲ ਵੀ ਹੈ, ਬੇਨਤੀ ਵੀ ਹੈ। ਅੱਜ ਤੁਸੀਂ ਕਹਿ ਗਏ ਮੈਂ ਡਿਟੇਲ 'ਚ ਜਾਊਂਗਾ, ਇਹ ਜਾਊਂਗਾ, ਉਹ ਜਾਊਂਗਾ। ਆਪ ਬੀਮਾ ਕਰਵਾਓ, ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ ਕਰਾਓ, ਜਾਂ ਜਿਹੜੀ ਤੁਸੀਂ ਕਿਹਾ ਸੀ ਵੀ ਅਸੀਂ ਸਟੇਟ ਦੀ ਆਪਣੀ ਕਰਕੇ ਕਰਾਵਾਂਗੇ, ਕੋਈ ਸਿੰਕਿੰਗ ਫੰਡ ਬਣਾਓ। ਪੰਜਾਬ ਤਾਂ ਸਿੰਕ ਹੋ ਰਿਹਾ, ਪਰ ਇੱਕ ਉਹਦੇ ਵਾਸਤੇ ਕੋਈ ਨਾ ਕੋਈ ਪ੍ਰੀਮੀਅਮ ਦੇਣ ਵਾਸਤੇ ਉਹਦਾ ਫੰਡ ਬਣਵਾਓ। ਦੂਜਾ ਮੇਰਾ ਸਵਾਲ ਹੈ, ਇਹ ਸਾਰੇ ਸਵਾਲ ਵੈਸੇ ਤਾਂ ਭਗਵੰਤ ਮਾਨ ਜੀ ਵੀ ਨਹੀਂ ਕਰਨੇ ਚਾਹੀਦੇ, ਮੇਰੇ ਕੇਜਰੀਵਾਲ ਸਾਹਿਬ ਦੇ ਨਾਂ ਪਾਇਓ ਜੀ ਸਵਾਲ, because he is the de facto chief minister today. ਮੇਰੇ ਸਵਾਲ ਕੇਜਰੀਵਾਲ ਸਾਹਿਬ ਨੂੰ ਹੈ, ਕੇਜਰੀਵਾਲ ਸਾਹਿਬ, ਕਿੱਦਣ ਕਰਵਾਓਗੇ ਪ੍ਰਧਾਨ ਮੰਤਰੀ ਫਸਲ ਬੀਮਾ ਯੋਜਨਾ? ਜੇ ਤੁਹਾਨੂੰ ਪ੍ਰਧਾਨ ਮੰਤਰੀ ਦੀ ਫੋਟੋ ਚੰਗੀ ਨਹੀਂ ਲੱਗਦੀ, ਤੁਹਾਡੀ ਤਾਂ ਮੈਂ ਲੱਗਣ ਦੀ ਕਹਿ ਨਹੀਂ ਸਕਦਾ, ਪਰ ਆਹ ਮੈਂ ਜ਼ਰੂਰ ਬੇਨਤੀ ਕਰ ਦੂੰਗਾ ਵੀ ਉੱਥੇ ਪ੍ਰਧਾਨ ਮੰਤਰੀ ਜੀ ਫੋਟੋ ਨਾ ਲੱਗੇ, ਪਰ ਘੱਟੋ ਘੱਟ ਬੀਮਾ ਕਰਵਾ ਦਿਓ, ਕਿਉਂਕਿ 1500 ਕਰੋੜ ਰੁਪਏ ਆਯੁਸ਼ਮਾਨ ਭਾਰਤ ਦੇ ਇਸੇ ਕਰਕੇ ਰੁਕੇ ਪਏ ਰਹੇ 2 ਸਾਲ, ਜਦੋਂ ਤੋਂ ਇਹਨਾਂ ਨੇ ਆਮ ਆਦਮੀ ਕਲੀਨਿਕ ਤੇ ਕਹਿੰਦੇ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਲੱਗੂਗੀ।
aam aadmi party ਜਦੋਂ ਪੰਜਾਬ ਵਿੱਚ ਉੱਭਰੀ ਤਾਂ ਇਸ ਨੇ ਹਰ ਖੇਤਰ ਵਿੱਚੋਂ ਅਹਿਮ ਸ਼ਖਸੀਅਤਾਂ ਚੁਣ ਕੇ ਸਿਆਸਤ ਵਿੱਚ ਲਿਆਉਣ ਅਤੇ ਲੋਕ ਨੁਮਾਇੰਦੇ ਬਣਾਉਣ ਦੀ ਗੱਲ ਤੋਰੀ। ਹੌਲੀ-ਹੌਲੀ ਇਹ ਪਾਰਟੀ ਵੀ ਰਵਾਇਤੀ ਪਾਰਟੀਆਂ ਦੇ ਰਾਹ ਹੋ ਤੁਰੀ। ਫਿਰ ਸੱਤਾ ਵਿੱਚ ਆਉਣ ਤੋਂ ਪਹਿਲਾਂ 2022 ਦੀਆਂ ਵਿਧਾਨ ਸਭਾ ਚੋਣਾਂ ਵਿੱਚ ਅੱਧੇ ਤੋਂ ਵੱਧ ਉਹਨਾਂ ਆਗੂਆਂ ਨੂੰ ਟਿਕਟਾਂ ਦਿੱਤੀਆਂ ਜੋ ਦੂਜੀਆਂ ਪਾਰਟੀਆਂ ਵਿੱਚੋਂ ਇਸੇ ਮਕਸਦ ਨਾਲ ਇੱਧਰ ਆਏ। ਝਾੜੂ ਦੀ ਹਵਾ ਵਿੱਚ ਬਹੁਤੇ ਜਿੱਤ ਵੀ ਗਏ। ਪਾਰਟੀ ਇਹਨਾਂ ਨੂੰ ਆਪਣੇ ਨਗੀਨੇ ਦੱਸਦੀ ਰਹੀ ਅਤੇ ਲੋਕ ਹੁਣ ਇਹਨਾਂ ਵਿੱਚੋਂ ਬਹੁਤਿਆਂ ਨੂੰ ਨਮੂਨੇ ਦੱਸਦੇ ਨੇ। ਇਹਨਾਂ ਦੇ ਅਜਿਹੇ ਇੱਕ mla ਨੂੰ ਅੱਜ ਅਦਾਲਤ ਨੇ 4 ਸਾਲ ਦੀ ਸਜ਼ਾ ਸੁਣਾਈ ਹੈ। ਟੈਕਸੀ ਡਰਾਈਵਰ ਹੁੰਦੇ ਹੋਏ ਮਨਜਿੰਦਰ ਸਿੰਘ lalpura ਨੇ 12 ਸਾਲ ਪਹਿਲਾਂ ਇੱਕ ਦਲਿਤ ਕੁੜੀ ਨਾਲ ਕੁੱਟਮਾਰ ਕੀਤੀ ਸੀ। ਫਿਰ ਪੁਲਿਸ ਵਾਲੇ ਵੀ ਇਸ ਕੁੜੀ ਨਾਲ ਖਿੱਚਧੂਹ ਕਰਦੇ ਹੋਏ ਨਜ਼ਰ ਆਏ, ਜਿਸ ਦੀ video ਬਾਅਦ ਵਿੱਚ viral ਹੋ ਗਈ। viral video ਤੇ ਸੁਪਰੀਮ ਕੋਰਟ ਨੇ ਨੋਟਿਸ ਲਿਆ ਅਤੇ ਮਾਮਲਾ ਅਦਾਲਤ ਵਿੱਚ ਫਸ ਗਿਆ। 2 ਦਿਨ ਪਹਿਲਾਂ ਅਦਾਲਤ ਨੇ lalpura ਸਣੇ ਹੋਰਨਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਅਤੇ ਅੱਜ ਸਜ਼ਾ ਸੁਣਾ ਦਿੱਤੀ। 4 ਸਾਲ ਦੀ ਸਜ਼ਾ ਹੋਣ ਕਰਕੇ ਸੁਪਰੀਮ ਕੋਰਟ ਦੀ ਰੂਲਿੰਗ ਮੁਤਾਬਕ lalpura ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਪੈਣਾ ਹੈ। ਚੰਗਾ ਹੋਵੇਗਾ ਜੇ ਪਾਰਟੀ ਅਤੇ ਭਗਵੰਤ ਮਾਨ ਸਰਕਾਰ ਆਪਣੇ ਆਪ ਹੀ ਇਸ mla ਤੋਂ ਅਸਤੀਫਾ ਲੈ ਲਵੇ। ਹੁਣ ਇਹ ਸੀਟ ਵੀ ਖਾਲੀ ਹੋ ਜਾਣੀ ਹੈ, ਜਿੱਥੋਂ ਇੱਕ ਹੋਰ ਜ਼ਿਮਨੀ ਚੋਣ ਹੋਵੇਗੀ। ਤਰਨ ਤਾਰਨ ਦੇ ਵਿਧਾਇਕ ਡਾਕਟਰ ਕਸ਼ਮੀਰਾ singh ਦੀ ਮੌਤ ਕਰਕੇ ਉੱਥੇ ਪਹਿਲਾਂ ਹੀ ਚੋਣ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। ਭਾਵੇਂ ਚੋਣ ਕਮਿਸ਼ਨ ਨੇ ਹਾਲੇ ਤਰਨ ਤਾਰਨ ਦੀ ਵਿਧਾਨ ਸਭਾ ਦੀ ਜ਼ਿਮਨੀ ਚੋਣ ਲਈ ਕੋਈ ਤਾਰੀਖ ਨਹੀਂ ਐਲਾਨੀ। ਸਨੌਰ ਵਾਲੇ ਵਿਧਾਇਕ ਹਰਮੀਤ singh ਪਠਾਨ ਮਾਜਰਾ ਨਾਲ ਜੋ ਚੱਲ ਰਿਹਾ ਹੈ, ਉਸ ਤੋਂ ਵੀ ਲੱਗਦਾ ਇੱਥੇ ਵੀ ਜ਼ਿਮਨੀ ਚੋਣ ਹੋਏਗੀ। ਇਸ ਤਰ੍ਹਾਂ ਇਹ ਤਿੰਨ ਜ਼ਿਮਨੀ ਚੋਣਾਂ ਹੋ ਸਕਦੀਆਂ ਨੇ, ਜਿਨ੍ਹਾਂ ਨੂੰ ਜਿੱਤਣ ਦੀ ਸੱਤਾਧਾਰੀ aam aadmi party ਅੱਗੇ ਵੱਡੀ ਚੁਣੌਤੀ ਹੋਏਗੀ, ਕਿਉਂਕਿ ਸਿਆਸੀ ਧਿਰਾਂ ਇਹਨਾਂ ਚੋਣਾਂ ਨੂੰ ਸੈਮੀਫਾਈਨਲ ਵਜੋਂ ਲੜਨਗੀਆਂ। ਵੈਸੇ ਕਈ ਪੰਚਾਇਤੀ ਚੋਣਾਂ ਵੀ ਹੋਣੀਆਂ ਬਾਕੀ ਨੇ। ਅਗਲੇ ਸਾਲ ਕਈ ਮਿਊਨਿਸਪਲ ਕਮੇਟੀਆਂ ਦੀ ਮਿਆਦ ਪੂਰੀ ਹੋਣ ਕਰਕੇ ਨਗਰ ਕੌਂਸਲ ਚੋਣਾਂ ਵੀ ਕਰਾਉਣੀਆਂ ਪੈਣਗੀਆਂ। ਲੱਗਦਾ ਅਗਲਾ ਸਾਲ ਚੋਣਾਂ ਵਿੱਚ ਹੀ ਲੰਘੇਗਾ, ਕਿਉਂਕਿ ਸਾਲ ਦੇ ਅਖੀਰ ਵਿੱਚ ਵਿਧਾਨ ਸਭਾ ਚੋਣਾਂ ਦਾ ਬਿਗਲ ਵੱਜ ਜਾਣਾ ਹੈ। ਇਉਂ ਕਈ ਪਾਸਿਆਂ ਤੋਂ ਘਿਰੀ aam aadmi party ਅਤੇ ਆਰਥਿਕ ਪੱਖ ਤੋਂ ਡਾਵਾਂਡੋਲ ਪੰਜਾਬ ਸਰਕਾਰ ਅੱਗੇ ਚੁਣੌਤੀਆਂ ਹੀ ਚੁਣੌਤੀਆਂ ਨੇ।